ਗੁਰੂ ਮਹਾਰਾਜ ਜੀ ਨੇ ਜਦੋਂ ਦੁੱਖਾਂ ਦੀ ਗਿਣਤੀ ਕੀਤੀ ਤਾਂ ਸਭ ਤੋਂ ਪਹਿਲੇ ਨੰਬਰ ਤੇ ਵਿਛੋੜੇ ਦਾ ਦੁੱਖ ਬਿਆਨ ਕੀਤਾ। ਇਹ ਹੈ ਤਾਂ ਅਧਿਆਤਮਿਕ ਗੱਲ ਆ, ਪਰ ਦੁਨਿਆਵੀ ਤੌਰ ਤੇ ਵੀ ਵਿਛੋੜਾ ਬਹੁਤ ਜ਼ਿਆਦਾ ਦੁੱਖਦਾਈ ਆ, ਜਿਸ ਨੂੰ ਸਹਿਣ ਕਰਨਾ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ ਹੈ। ਇਸੇ ਲਈ ਆਪ ਜੀ ਵਿੱਚੋਂ ਬਹੁਤ ਪਿਆਰਿਆਂ ਨੇ ਹੁਕਮ ਕੀਤਾ ਸੀ ਇਸ ਵਿਸ਼ੇ ਬਾਰੇ ਵਿਚਾਰ ਕਰਨ ਦਾ, ਪਰ ਵਿਸ਼ਾ ਇੰਨਾ ਸੰਵੇਦਨਸ਼ੀਲ ਹੈ ਕਿ ਹੌਸਲਾ ਜਿਹਾ ਨਹੀਂ ਸੀ ਪੈਂਦਾ। ਪਰ ਕੋਈ ਸਮਾਂ ਸੀ ਜਦੋਂ ਮੈਂ ਖੁਦ ਇਹਨਾਂ ਹਾਲਾਤਾਂ ਵਿੱਚੋਂ ਲੰਘਿਆ ਸੀ, ਤਾਂ ਉਸ ਵੇਲੇ ਸਿਆਣੇ ਬੰਦਿਆਂ ਨੇ ਜਿਹੜੀਆਂ ਸਲਾਹਾਂ ਦੇ ਕੇ ਮੈਨੂੰ ਉਹਨਾਂ ਹਾਲਾਤਾਂ ਵਿੱਚੋਂ ਕੱਢਿਆ, ਉਹਦੇ ਵਿੱਚੋਂ ਕੁਝ ਕੁ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਾਂਗਾ। ਪਹਿਲਾਂ ਆਪਾਂ ਧਾਰਮਿਕ ਪੱਖ ਵਿਚਾਰਦੇ ਹਾਂ, ਫਿਰ ਸਮਾਜਿਕ ਪੱਖ ਤੇ ਕੁਝ ਕੁ ਹੋਰ ਨੁਕਤੇ ਵਿਚਾਰਾਂਗੇ। ਇਸ ਲਈ ਸਭ ਤੋਂ ਪਹਿਲੀ ਗੱਲ ਆ ਬੰਦੇ ਦੀ ਮਾਨਸਿਕ ਤਿਆਰੀ ਹੋਵੇ। ਇੱਕ ਬੰਦਾ ਅਚਨਚੇਤ ਦੁਰਘਟਨਾ ਵਾਪਰੀ, ਸਾਨੂੰ ਵਿਛੋੜਾ ਦੇ ਗਿਆ, ਤੇ ਇੱਕ ਬੰਦਾ ਬੈੱਡ ਤੇ ਪਿਆ, ਆਪਾਂ ਨੂੰ ਪਤਾ ਵੀ ਉਹਨੇ ਚਲੇ ਜਾਣਾ, ਤੇ ਕਾਫੀ ਸਮਾਂ ਪਾ ਕੇ ਉਹ ਸਾਨੂੰ ਵਿਛੋੜਾ ਦੇ ਗਿਆ। ਵਿਛੋੜਾ ਦੋਹਾਂ ਨੇ ਪਾਇਆ, ਪਰ ਸਾਡੇ ਮਨ ਨੂੰ ਠੇਸ ਉਦੋਂ ਜ਼ਿਆਦਾ ਪਹੁੰਚੂਗੀ ਜਦੋਂ ਕੋਈ ਅਚਨਚੇਤ ਵਿਛੋੜਾ ਦਊਗਾ। ਦੂਜੇ ਵਾਸਤੇ ਤਾਂ ਆਪਾਂ ਮਾਨਸਿਕ ਤੌਰ ਤੇ ਤਿਆਰ ਹੁੰਨੇ ਆ, ਤਾਂ ਕਰਕੇ ਉਦੋਂ ਠੇਸ ਘੱਟ ਪਹੁੰਚਦੀ ਆ। ਮਾਨਸਿਕ ਤਿਆਰੀ ਵਾਸਤੇ ਹੀ ਇਹ ਧਾਰਮਿਕ ਪੱਖ ਆ। ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਹੇ ਭਾਈ, ਇਹ ਦੇਹੀ ਦੇਹੀ ਦੀ ਗੱਲ ਛੱਡੋ, ਕੁਝ ਵੀ ਜਿਹੜਾ ਸੰਸਾਰ ਦੇ ਵਿੱਚ ਪੈਦਾ ਹੋਇਆ ਉਹਨੇ ਖਤਮ ਹੋਣਾ ਹੀ ਹੋਣਾ। ਇਹ ਸਰੀਰ ਤਾਂ ਹੈ ਹੀ ਇੱਕ ਦਮ ਦਾ ਪ੍ਰਾਹੁਣਾ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਇੱਥੇ ਤਾਂ ਚੂਨੇ ਗੱਚ ਲੋਹੇ ਦੇ ਨਾਲ ਮੜੀਆਂ ਹੋਈਆਂ ਇਮਾਰਤਾਂ ਵੀ ਢਹਿ ਜਾਂਦੀਆਂ ਨੇ ਜਦੋਂ ਉਹਨਾਂ ਦੀ ਬੁਨਿਆਦ ਪੁੱਗ ਜਾਂਦੀ ਹੈ। ਜਿਵੇਂ ਤਿੜਕੇ ਘੜੇ ਦੇ ਵਿੱਚੋਂ ਪਾਣੀ ਸਿੰਮੀ ਜਾਂਦਾ, ਇਸ ਤਰ੍ਹਾਂ ਸਾਡੇ ਸਵਾਸ ਘਟੀ ਜਾਂਦੇ ਨੇ। ਪਾਣੀ ਖਤਮ ਹੋ ਜਾਂਦਾ ਜਿਸ ਤਰ੍ਹਾਂ ਤਿੜਕੇ ਘੜੇ ਦੇ ਵਿੱਚੋਂ, ਇਸ ਤਰ੍ਹਾਂ ਹੀ ਸਾਡੇ ਸਵਾਸ ਵੀ ਇੱਕ ਦਿਨ ਖਤਮ ਹੋ ਜਾਣੇ ਆ, ਸੱਚੇ ਪਾਤਸ਼ਾਹ ਨੇ ਬਚਨ ਕੀਤੇ ਨੇ। ਤੇ ਇਤਿਹਾਸਕ ਪੱਖ ਦੇਖੀਏ ਆਪਾਂ, ਉਦਾਹਰਨਾਂ ਬਹੁਤ ਨੇ ਗੁਰਬਾਣੀ ਵਾਲੀਆਂ ਵੀ, ਇਤਿਹਾਸ ਵਾਲੀਆਂ ਵੀ, ਪਰ ਆਪਾਂ ਕੁਝ ਕੁ ਵਿਚਾਰਾਂ ਕਰਨੀਆਂ ਨੇ। ਛੇਵੇਂ ਪਾਤਸ਼ਾਹ ਦੇ ਸੁਪੁੱਤਰ ਬਾਬਾ ਅਟਲ ਰਾਏ ਜੀ ਚਲਾਣਾ ਕਰ ਗਏ। ਛੇਵੇਂ ਪਾਤਸ਼ਾਹ ਦੇ ਸਾਢੂ ਭਾਈ ਸਾਈਂ ਦਾਸ ਜੀ ਬੜੇ ਬੈਰਾਗ ਦੇ ਵਿੱਚ ਖੜੇ ਨੇ, ਤੇ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ, ਕਹਿਣ ਲੱਗੇ ਵੀ ਧਰਤੀ ਉੱਤੇ ਲਕੀਰਾਂ ਖਿੱਚੋ। ਉਹਨਾਂ ਨੇ ਖਿੱਚ ਦਿੱਤੀਆਂ। ਕਹਿੰਦੇ ਹੁਣ ਮਿਟਾ ਦਿਓ। ਉਹਨਾਂ ਨੇ ਮਿਟਾ ਦਿੱਤੀਆਂ। ਕਹਿਣ ਲੱਗੇ ਵੀ ਲਕੀਰਾਂ ਖਿੱਚਣ ਜਾਂ ਮਿਟਾਉਣ ਵੇਲੇ ਕੋਈ ਖੁਸ਼ੀ, ਕੋਈ ਗਮ? ਕਹਿਣ ਲੱਗਾ ਮਹਾਰਾਜ ਤੁਹਾਡੇ ਹੁਕਮ ਦੇ ਵਿੱਚ ਖਿੱਚੀਆਂ ਸੀ, ਤੁਹਾਡਾ ਹੁਕਮ ਹੋਇਆ ਮਿਟਾ ਦਿੱਤੀਆਂ। ਕਹਿਣ ਲੱਗੇ ਬਸ ਇਸੇ ਤਰੀਕੇ ਨਾਲ ਮਾਲਕ ਦੇ ਹੁਕਮ ਦੇ ਵਿੱਚ ਅਸੀਂ ਸਾਰੇ ਖਿੱਚੀਆਂ ਹੋਈਆਂ ਲਕੀਰਾਂ ਦੇ ਵਾਂਗ ਹਾਂ, ਤੇ ਜਦੋਂ ਉਹਦਾ ਹੁਕਮ ਹੁੰਦਾ ਮਿਟਾ ਦਿੱਤੇ ਜਾਂਦੇ ਆ, ਜਦੋਂ ਉਹ ਸੱਦ ਲੈਂਦਾ ਅਸੀਂ ਚਲੇ ਜਾਂਦੇ ਆ। ਇਹ ਹੈ ਮਾਨਸਿਕ ਤਿਆਰੀ ਕਰਨ ਦੀ ਹਦਾਇਤ। ਹਾਂ, ਇਹ ਗੱਲ ਜ਼ਰੂਰ ਆ ਵੀ ਜੇ ਅਸੀਂ ਤਿਆਰ ਨਹੀਂ ਹੈਗੇ ਤਾਂ ਕੋਈ ਗੱਲ ਨਹੀਂ, ਵਿਛੋੜੇ ਦੇ ਵਿੱਚ ਬੈਰਾਗ ਆ ਵੀ ਜਾਂਦਾ।
ਉਹਨੂੰ ਲੁਕਾਉਣ ਦੀ ਵੀ ਨਹੀਂ ਲੋੜ, ਪਰ ਉਹ ਬਹੁਤਾ ਲੰਬਾ ਸਮਾਂ ਨਹੀਂ ਰੱਖਣਾ ਚਾਹੀਦਾ। ਹੌਲੀ ਹੌਲੀ ਗੁਰਬਾਣੀ ਤੋਂ, ਇਤਿਹਾਸ ਤੋਂ ਸੇਧ ਲੈ ਕੇ ਇਹ ਜ਼ਿੰਦਗੀ ਦੀ ਗੱਡੀ ਆ ਨਾ ਜਿਹੜੀ, ਇਹਨੂੰ ਲੀਹ ਤੇ ਚਾੜ੍ਹਨਾ ਚਾਹੀਦਾ। ਭਲਾ ਕਿਉਂ? ਕਿਉਂਕਿ ਇੱਕ ਤਾਂ ਬੰਦਾ ਸੀ ਜਿਹੜਾ ਉਹ ਚਲਿਆ ਗਿਆ, ਉਹਦਾ ਜੀਵਨ ਸੀ, ਇੱਕ ਸਾਡਾ ਜੀਵਨ ਆ। ਜਿਹੜਾ ਚਲਿਆ ਗਿਆ ਕੋਈ ਤਾਂ ਹੁਣ ਕੋਈ ਹੋਂਦ ਹੀ ਨਹੀਂ ਨਾ, ਉਹਦੇ ਪਿੱਛੇ ਅਸੀਂ ਇਸ ਮੌਜੂਦਾ ਜੀਵਨ ਨੂੰ ਖਰਾਬ ਨਹੀਂ ਨਾ ਕਰ ਸਕਦੇ। ਇਹ ਵੀ ਮਾਲਕ ਦੀ ਦੇਣ ਆ, ਉਹਦੇ ਹੁਕਮ ਦੇ ਵਿੱਚ ਸਾਨੂੰ ਮਿਲਿਆ, ਸਾਨੂੰ ਇਹਦਾ ਸਤਿਕਾਰ ਕਰਨਾ ਚਾਹੀਦਾ, ਇਹਨੂੰ ਸੁਚੱਜੇ ਤਰੀਕੇ ਦੇ ਨਾਲ ਜਿਉਣਾ ਚਾਹੀਦਾ, ਇਹ ਵੀ ਮਾਲਕ ਦਾ ਹੁਕਮ ਆ। ਤੇ ਇਸ ਲਈ ਸਾਨੂੰ ਭਾਣਾ ਮੰਨਣ ਵਾਲੇ ਪਾਸੇ ਤੁਰਨਾ ਚਾਹੀਦਾ। ਕਹਿੰਦੇ ਨੇ ਨਾ ਵੀ ਭਾਣਾ ਮੰਨਣਾ ਔਖਾ, ਬਹੁਤਾ ਕਹਿਣਾ ਸੌਖਾ, ਬਿਲਕੁਲ ਸਹੀ ਗੱਲ ਆ, ਪਰ ਫਿਰ ਕੋਈ ਹੱਲ ਵੀ ਨਹੀਂ ਨਾ ਹੈ ਹੋਰ। ਜਿਹੜਾ ਚਲਿਆ ਗਿਆ ਉਹਨੇ ਤਾਂ ਮੁੜਨਾ ਨਹੀਂ ਹੈ, ਤੇ ਜਿਹੜਾ ਇਹ ਸਾਡਾ ਜੀਵਨ ਇਹ ਬੇਰਸ ਹੋਊਗਾ। ਹੁਣ ਇੱਕ ਪੱਖ ਇੱਥੇ ਸਮਾਜਿਕ ਵਿਚਾਰਨ ਵਾਲਾ, ਜਾਣ ਵਾਲੇ ਬੰਦੇ ਨੂੰ ਹਿਰਦੇ ਤੋਂ ਜਿਹੜੇ ਰੋਂਦੇ ਨੇ ਪਿਆਰ ਵਿੱਚ ਭਿੱਜ ਕੇ, ਉਹ ਬੰਦੇ ਗਿਣਤੀ ਦੇ ਹੁੰਦੇ ਆ। ਉਹ ਕੁਝ ਸਮਾਂ ਰੋਂਦੇ ਨੇ ਬਹੁਤ ਜ਼ਿਆਦਾ ਤੇ ਫਿਰ ਉਹ ਚੁੱਪ ਹੋ ਜਾਂਦੇ ਨੇ। ਜਾਣ ਵਾਲੇ ਬੰਦੇ ਦੀਆਂ ਯਾਦਾਂ ਦੇ ਵਿੱਚ, ਉਹਦੇ ਨਾਲ ਬਿਤਾਏ ਹੋਏ ਪਲਾਂ ਨੂੰ ਆਪਣੇ ਮਨ ਦੇ ਵਿੱਚ ਸਮੋ ਕੇ ਹੌਲੀ ਹੌਲੀ ਆਪਣੇ ਜੀਵਨ ਨੂੰ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਪਰ ਸਾਡੇ ਸਮਾਜ ਦੀ ਬਣਤਰ ਅਜਿਹੀ ਆ, ਉਹਨਾਂ ਨਾਲੋਂ ਬਣਾਉਟੀ ਤੌਰ ਤੇ ਰੋਣ ਵਾਲੇ ਜ਼ਿਆਦਾ ਹੁੰਦੇ ਨੇ। ਵੇਖੋ, ਇਹ ਨਾ ਅੱਡੋ ਅੱਡ ਸਮਾਜਿਕ ਹਿਸਾਬ ਕਿਤਾਬ ਹੁੰਦਾ। ਇਹੋ ਜਿਹੇ ਸਮਾਜ ਵੀ ਨੇ ਮੈਂ ਦੇਖੇ ਆ ਖੁਦ ਵੀ ਜਿਹੜੇ ਜਾਣ ਵਾਲੇ ਦੇ ਮਗਰੋਂ ਪਾਰਟੀ ਕਰਦੇ ਨੇ, ਜਸ਼ਨ ਮਨਾਉਂਦੇ ਨੇ। ਉਹ ਚਲੋ ਉਹਨਾਂ ਦਾ ਜੋ ਵੀ ਤੌਰ ਤਰੀਕਾ, ਉਹ ਮੈਂ ਉਹ ਕਰਨ ਨੂੰ ਨਹੀਂ ਕਹਿ ਰਿਹਾ, ਪਰ ਜਿਹੜੀ ਆਪਾਂ ਗੱਲ ਕਰ ਸਕਦੇ ਹਾਂ ਨਾ ਵੀ ਜਿਨ੍ਹਾਂ ਦਾ ਗਿਆ ਵਾ, ਜੇਕਰ ਉਹ ਬੰਦੇ ਹੌਲੀ ਹੌਲੀ ਕਿਸੇ ਤਰੀਕੇ ਦੇ ਨਾਲ ਆਪਦੇ ਦੁੱਖ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਅਸੀਂ ਹੋਰ ਨਾ ਵਧਾਈਏ ਉਹਨਾਂ ਨੂੰ। ਨਾ ਹੀ ਅਸੀਂ ਆਪਣੇ ਜੀਵਨ ਦੇ ਨਾਲ ਇਸ ਤਰ੍ਹਾਂ ਕਰੀਏ ਜ਼ਖਮਾਂ ਨੂੰ ਵਾਰ-ਵਾਰ ਉਚੇੜਨ ਵਾਲੀ ਗੱਲ, ਤੇ ਨਾ ਹੀ ਕਿਸੇ ਦੇ ਜ਼ਖਮਾਂ ਨੂੰ ਜਾ ਕੇ ਕੁਰੇਦੀਏ, ਬਲਕਿ ਹੌਸਲੇ ਵਾਲੀ ਗੱਲ ਕਰਕੇ ਉਹਦੇ ਜੀਵਨ ਨੂੰ ਸਹੀ ਤਰੀਕੇ ਦੇ ਨਾਲ ਜਿਉਣ ਵਿੱਚ ਉਹਦੀ ਮਦਦ ਕਰੀਏ। ਤੇ ਜੇ ਹੁਣ ਕੋਈ ਵੀ ਚਾਰਾ ਨਹੀਂ ਨਾ ਚੱਲ ਰਿਹਾ, ਮੰਨ ਲਓ ਕਿਸੇ ਤਰ੍ਹਾਂ ਦੀ ਕੋਈ ਵੀ ਹਦਾਇਤ, ਕੋਈ ਵੀ ਉਪਦੇਸ਼, ਕੋਈ ਵੀ ਗਿਆਨ ਨਹੀਂ ਕੰਮ ਆ ਰਿਹਾ, ਤਾਂ ਫਿਰ ਆਪਣੇ ਆਪ ਨੂੰ ਸਮਾਂ ਦਿਓ। ਕਹਿੰਦੇ ਹਨ ਸਮਾਂ ਸਾਰੇ ਜ਼ਖਮ ਭਰ ਦਿੰਦਾ, ਪੂਰੇ ਨਾ ਵੀ ਭਰੂਗਾ ਤਾਂ ਕਾਫੀ ਹੱਦ ਤੱਕ ਉਹਨਾਂ ਦੀ ਜਿਹੜੀ ਪੀੜ ਆ ਉਹ ਘੱਟ ਜਾਂਦੀ ਆ। ਇਸੇ ਲਈ ਤੁਸੀਂ ਦੇਖਿਆ ਹੋਣਾ ਜਿਨ੍ਹਾਂ ਬੱਚਿਆਂ ਦੇ ਮਾਂ ਜਾਂ ਪਿਓ ਛੋਟੀ ਉਮਰ ਦੇ ਵਿੱਚ ਚਲੇ ਜਾਂਦੇ ਨੇ, ਹੌਲੀ ਹੌਲੀ ਸਮਾਂ ਪਾ ਕੇ ਉਹ ਆਪਣਾ ਜੀਵਨ ਵਧੀਆ ਤਰੀਕੇ ਨਾਲ ਜਿਉਂ ਲੈਂਦੇ ਨੇ, ਭਾਵੇਂ ਕਿ ਸਾਰੀ ਉਮਰ ਪੀੜ ਤਾਂ ਉਹਨਾਂ ਦੇ ਅੰਦਰ ਰਹਿੰਦੀ ਆ, ਜਿਹੜੀ ਉਹ ਘਾਟ ਆ ਉਹ ਤਾਂ ਰੜਕਦੀ ਰਹਿੰਦੀ ਆ।
ਪਰ ਫਿਰ ਵੀ ਤੁਸੀਂ ਕਦੇ ਅਜਿਹਾ ਨਹੀਂ ਦੇਖਿਆ ਹੋਣਾ ਵੀ ਉਹ ਬੱਚੇ ਆ ਜਿਹੜੇ ਉਹਨਾਂ ਦਾ ਜੀਵਨ ਆ ਜਿਹੜਾ ਉਹ ਬਿਲਕੁਲ ਹੀ ਤਬਾਹ ਹੋ ਗਿਆ ਹੋਵੇ ਜਾਂ ਖਤਮ ਹੋ ਗਿਆ ਹੋਵੇ। ਆਮ ਤੌਰ ਤੇ ਭਾਵੇਂ ਕਿ ਉਹਨਾਂ ਨੂੰ ਕੋਈ ਫਿਲਾਸਫੀ ਨਹੀਂ ਪਤਾ ਹੁੰਦੀ, ਕੋਈ ਉਪਦੇਸ਼ ਨਹੀਂ ਪਤਾ ਹੁੰਦਾ ਉਦੋਂ, ਕਿਉਂਕਿ ਛੋਟਿਆਂ ਦੇ ਨਾਲ ਵਾਪਰੀ ਹੁੰਦੀ ਹੈ ਨਾ ਘਟਨਾ, ਉਸ ਵੇਲੇ ਉਹਨਾਂ ਨੂੰ ਕੋਈ ਗਿਆਨ ਧਿਆਨ ਨਹੀਂ ਪਤਾ ਹੁੰਦਾ। ਪਰ ਇਹ ਸਮਾਂ ਹੀ ਆ ਜਿਹੜਾ ਹੌਲੀ ਹੌਲੀ ਉਹਨਾਂ ਦੇ ਇਸ ਦੁੱਖ ਦਰਦ ਨੂੰ ਘਟਾ ਕੇ ਤੇ ਉਹਨਾਂ ਦੀ ਜ਼ਿੰਦਗੀ ਨੂੰ ਲੀਹ ਤੇ ਲੈ ਕੇ ਆਉਂਦਾ। ਇਸ ਤਰੀਕੇ ਦੇ ਨਾਲ ਮੌਕੇ ਤੇ ਹੀ ਕੋਈ ਹੋਰ ਗਲਤ ਕਦਮ ਚੁੱਕਣ ਦੀ ਬਜਾਏ ਨਾ ਸਾਨੂੰ ਸਮਾਂ ਦੇਣਾ ਚਾਹੀਦਾ ਆਪਣੇ ਆਪ ਨੂੰ, ਚੰਗੇ ਰੁਝੇਵਿਆਂ ਦੇ ਵਿੱਚ ਆਪਣੇ ਆਪ ਨੂੰ ਪਾ ਕੇ। ਇਹ ਬਹੁਤ ਜ਼ਰੂਰੀ ਆ। ਜੇਕਰ ਅਸੀਂ ਵਿਹਲੇ ਬੈਠਾਂਗੇ ਤਾਂ ਉਹਨਾਂ ਵਿਚਾਰਾਂ ਨੂੰ ਵਿਚਾਰਾਂਗੇ ਤਾਂ ਫਿਰ ਕਦੇ ਵੀ ਅਸੀਂ ਸੰਭਲ ਨਹੀਂ ਪਾਵਾਂਗੇ। ਪਰ ਜੇ ਅਸੀਂ ਚੰਗੇ ਰੁਝੇਵੇਂ ਆਪਦੀ ਜ਼ਿੰਦਗੀ ਦੇ ਵਿੱਚ ਕਾਇਮ ਰੱਖਾਂਗੇ, ਫਿਰ ਹੌਲੀ ਹੌਲੀ ਇਹ ਸਾਰਾ ਕੁਝ ਠੀਕ ਹੋ ਜਾਂਦਾ, ਕਾਫੀ ਹੱਦ ਤੱਕ, ਪੂਰਾ ਤਾਂ ਨਹੀਂ ਪਰ ਕਾਫੀ ਹੱਦ ਤੱਕ ਬੰਦਾ ਸੰਭਲ ਜਾਂਦਾ ਵਾ। ਤੇ ਜੇਕਰ ਗੁਰਬਾਣੀ ਦੇ ਨਾਲ, ਇਤਿਹਾਸ ਦੇ ਨਾਲ ਪੂਰੇ ਤੌਰ ਤੇ ਜੁੜ ਜੇ ਤਾਂ ਫਿਰ ਪੂਰੇ ਤੌਰ ਤੇ ਵੀ ਸੰਭਲ, ਫਿਰ ਤਾਂ ਬਹੁਤ ਮਹਾਨ ਘਟਨਾਵਾਂ ਵਾਪਰਦੀਆਂ ਨੇ। ਉਹਨਾਂ ਗੱਲਾਂ ਬਾਰੇ ਆਪਾਂ ਕਿਸੇ ਵੱਖਰੀ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ। ਤੇ ਮੈਂ ਆਪ ਸਭ ਨੂੰ ਬੇਨਤੀ ਕਰਦਾ ਵੀ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਹਾਲਾਤਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ ਹੀ ਆ। ਤੇ ਜਿਵੇਂ ਜਿਵੇਂ ਵੱਡੀ ਉਮਰ ਹੁੰਦੀ ਆ, ਉਵੇਂ ਉਵੇਂ ਇਹੋ ਜਿਹੀਆਂ ਘਟਨਾਵਾਂ ਜ਼ਿਆਦਾ ਵਾਪਰਨੀਆਂ ਨੇ। ਆਖਰ ਨੂੰ ਇੱਕ ਦਿਨ ਜੇ ਸਾਰਾ ਕੁਝ ਵੀ ਠੀਕ ਰਵੇ, ਸਾਡੇ ਮਾਪਿਆਂ ਨੇ ਵੀ ਜਾਣਾ ਹੁੰਦਾ, ਸਾਡੇ ਵੱਡੇ ਭੈਣ ਭਰਾਵਾਂ ਨੇ ਵੀ ਜਾਣਾ ਹੁੰਦਾ। ਸਰੋਤਿਆਂ ਦੇ ਵਿੱਚ ਬੜੀ ਸਿਆਣੀ ਉਮਰ ਦੇ ਭੈਣ ਭਰਾ ਵੀ ਬੈਠੇ ਨੇ। ਤੁਸੀਂ ਆਪਣੇ ਤਜਰਬੇ ਸਾਂਝੇ ਕਰੋ ਜਾਂ ਕਮੈਂਟ ਕਰਕੇ ਕੋਈ ਵਧੀਆ ਹੋਰ ਸਲਾਹ ਦਿਓ ਜਿਹਦੇ ਨਾਲ ਆਪਣੀ ਸਾਰਿਆਂ ਦੀ ਮਦਦ ਹੋ ਸਕੇ, ਕਿਸੇ ਹੋਰ ਸਾਡੇ ਅਜਿਹੇ ਭੈਣ ਭਰਾ ਦੀ ਮਦਦ ਹੋ ਸਕੇ ਜਿਹੜਾ ਹੌਸਲਾ ਢਾਈ ਬੈਠਾ ਤੇ ਉਹ ਆਪਦੀ ਜ਼ਿੰਦਗੀ ਨੂੰ ਸੁਚੱਜੇ ਤਰੀਕੇ ਦੇ ਨਾਲ ਜਿਉ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।